ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਲਖਵਿੰਦਰ ਸਿੰਘ। ਅੱਜ ਅਸੀਂ ਲੁਧਿਆਣਾ ਸਟੇਸ਼ਨ ਤੇ ਤੁਹਾਨੂੰ ਦੋ ਪਲੇਅਰਾਂ ਨਾਲ ਮਿਲਾਵਾਂਗੇ ਜਿਹੜੇ ਕਿ ਜੰਡਿਆਲਾ ਗੁਰੂ ਤੋਂ ਪਾਵਰ ਲਿਫਟਿੰਗ ਦੇ ਵਿੱਚ ਸਟੇਟ ਲੈਵਲ ਤੇ ਜਿਹੜਾ ਉੱਥੇ ਕੰਪੀਟੀਸ਼ਨ ਹੋਇਆ ਸੀ, ਉਹ ਇੱਥੇ ਲੁਧਿਆਣਾ ਤੇ ਪਹੁੰਚੇ। ਕਿਹੜਾ ਪ੍ਰਾਈਜ਼ ਲੈ ਕੇ ਆਏ ਨੇ, ਕਿੰਨਾ weight ਚੱਕਿਆ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਲਖ ਸਿੱਖਿਆ ਦਾ ਜਗੇ।
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਮੇਰਾ ਨਾਮ ਰਜੇਸ਼ ਰਾਣਾ ਜੀ।
ਅੱਛਾ ਜੀ।
ਮੈਂ ਜੰਡਿਆਲਾ ਗੁਰੂ 'ਚ ਹੋਏ ਟੂਰਨਾਮੈਂਟ 'ਚ ਹਿੱਸਾ ਲਿਆ ਸੀ ਜੀ।
ਅੱਛਾ, ਤੇ ਸਰ, ਤੁਹਾਡੀ ਏਜ ਕਿੰਨੀ ਹੈ ਤੁਹਾਡੀ?
ਮੇਰੀ ਏਜ 47 8 ਪਲੱਸ ਹੈ ਜੀ।
ਅੱਛਾ ਜੀ। ਅੱਛਾ, ਤੁਸੀਂ ਉੱਥੇ ਹਿੱਸਾ ਲਿੱਤਾ ਆ ਤੇ ਕਿਹੜਾ ਮੈਡਲ ਲੈ ਕੇ ਆਏ ਹੋ ਉੱਥੇ? ਜੰਡਿਆਲਾ ਗੁਰੂ ਤੋਂ ਤੁਸੀਂ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੇ ਪਹੁੰਚੇ ਹੋ, ਕਿਹੜਾ ਮੈਡਲ ਕਿਹੜਾ ਜਾਂ ਕੋਈ ਕਿੰਨਵੇਂ ਨੰਬਰ ਤੇ ਤੁਸੀਂ ਆਏ ਹੋ ਤੇ ਕਿੰਨਾ weight ਤੁਸੀਂ ਚੱਕਿਆ?
ਮੈਂ 59 ਦੀ ਕਲਾਸ ਦੇ ਵਿੱਚ 215 ਡੈੱਡ ਲਾਈ ਹੈ ਜੀ।
215?
215। ਮੈਂ ਗੋਲਡ ਮੈਡਲ ਹਾਸਲ ਕੀਤਾ ਜੀ ਉੱਥੇ ਤੇ ਸਟਰੋਂਗ ਮੈਨ, ਓਵਰਆਲ ਸਟਰੋਂਗ ਮੈਨ ਬਣੇ।
ਸਟਰੋਂਗ ਮੈਨ।
ਹਾਂਜੀ।
ਅੱਛਾ, ਤੇ ਜੇਕਰ ਗੱਲ ਕਰੀਏ ਇਹ ਟੂਰਨਾਮੈਂਟ, ਤੁਸੀਂ ਅੱਗੇ ਵੀ ਇੱਧਰ ਟੂਰਨਾਮੈਂਟ ਵਿੱਚ ਤੁਸੀਂ ਹਿੱਸਾ ਲਿੱਤੇ ਰਹੇ ਹੋ, ਤੁਸੀਂ ਹੁਣ ਸਟਰੋਂਗ ਮੈਨ ਦੇ ਵਿੱਚ ਪਹਿਲੇ ਨੰਬਰ ਤੇ ਤੁਸੀਂ ਆਏ ਹੋ ਤੁਸੀਂ, ਤੇ ਤੁਸੀਂ 200 ਕਿੰਨਾ weight ਚੱਕਿਆ? 200 ਕਿੰਨਾ?
215 ਜੀ।
215 ਤੁਸੀਂ weight ਚੱਕਿਆ ਆ। ਤੇ ਹੋਰ ਵੀ ਤੁਸੀਂ ਟੂਰਨਾਮੈਂਟ ਵਿੱਚ ਪਹਿਲਾਂ ਵੀ ਹਿੱਸਾ ਲੈ ਚੁੱਕੇ ਤੁਸੀਂ?
ਹਾਂਜੀ, ਪਹਿਲਾਂ ਵੀ ਹਿੱਸਾ ਲੈ ਚੁੱਕੇ ਆ ਜੀ।
ਕਿਹੜੀ ਜਗ੍ਹਾ?
ਅਸੀਂ ਖੇਡਾਂ ਵਤਨ ਦੀਆਂ ਪੰਜਾਬ ਦੀਆਂ 'ਚ ਲੈ ਚੁੱਕੇ ਹਾਂ ਹਿੱਸਾ। ਇਸ ਤੋਂ ਪਹਿਲਾਂ ਨੈਸ਼ਨਲ ਹੋਈ ਸੀ ਜੀ ਫਰੀਦਾਬਾਦ, ਉੱਥੇ ਹਿੱਸਾ ਲਿਆ ਜੀ। ਉਸ ਤੋਂ ਪਹਿਲਾਂ ਨੈਸ਼ਨਲ ਦੇ ਵਿੱਚ ਫਿਰ ਪੰਜਾਬ ਸਟੇਟ ਹੋਈ ਸੀ IPF ਦੀ, ਉੱਥੇ ਹਿੱਸਾ ਲਿਆ ਜੀ।
ਅੱਛਾ, ਖੇਡਾਂ ਵਤਨ ਪੰਜਾਬ ਦੇ ਵਿੱਚ ਤੁਸੀਂ ਕਿਹੜਾ ਪ੍ਰਾਈਜ਼ ਲੈ ਕੇ ਆਏ ਸੀ, ਕਿਹੜਾ ਮੈਡਲ ਲੈ ਕੇ ਆਏ ਸੀ ਤੇ ਉਹਦੇ ਵਿੱਚ ਕਿਹੜੀ ਗੇਮ ਸੀਗੀ ਉਹਦੇ ਵਿੱਚ?
ਖੇਡਾਂ ਵਤਨ ਪੰਜਾਬ ਦੇ ਵਿੱਚੋਂ ਫਸਟ ਮੈਡਲ ਲਿੱਤਾ ਸੀ ਜੀ, 66 ਕਲਾਸ 'ਚ। ਗੋਲਡ ਮੈਡਲ ਲਿੱਤਾ ਸੀ ਜੀ।
ਜੇਕਰ ਭਾਜੀ ਗੱਲ ਕਰੀਏ ਹੁਣ ਜਿਵੇਂ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਜ਼ਿਆਦਾਤਰ ਆਪਾਂ ਦੇਖਦੇ ਹਾਂ, ਵੀਡੀਓ ਦੇਖਦੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਨੌਜਵਾਨ ਨਸ਼ੇ ਵਗੈਰਾ ਵਿੱਚ ਜ਼ਿਆਦਾਤਰ ਗ੍ਰਸਤ ਹੋ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਛੀ ਇੱਕ ਪਲੇਅਰ ਵੀ ਹੋ ਤੁਸੀਂ, ਹੁਣ ਸਟਰੋਂਗ ਮੈਨ ਦਾ ਪਹਿਲੇ ਨੰਬਰ ਤੇ ਪੰਜਾਬ ਦੇ ਲੈਵਲ ਦੇ ਉੱਪਰ, ਸਟੇਟ ਲੈਵਲ ਦੇ ਉੱਪਰ ਜਿਹੜਾ ਤੁਸੀਂ ਕੀ ਪ੍ਰਾਈਜ਼ ਲੈ ਕੇ ਆਏ ਹੋ ਸਟਰੋਂਗ ਮੈਨ ਦਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਜੀ ਵੀ ਨਸ਼ਾ ਤੋਂ ਦੂਰ ਰਹਿਣ, ਗੇਮ ਕਣੀ ਧਿਆਨ ਦੇਣ। ਸਰਕਾਰ ਨੂੰ ਚਾਹੀਦਾ ਜੀ ਵੀ ਇਹਨਾਂ ਕਣੀ ਧਿਆਨ ਦੇਵੇ, ਨਸ਼ੇ ਨੂੰ ਰੋਕੇ, ਤਾਂ ਜੋ ਪੰਜਾਬ ਦੇ ਵਿੱਚ ਵੱਧ ਰਿਹਾ ਨਸ਼ਾ ਕਿਸੇ ਹੱਦ ਤੱਕ ਖਤਮ ਕੀਤਾ ਜਾ ਸਕੇ।
ਅੱਛਾ, ਡਾਈਟ ਵਗੈਰਾ ਤੁਹਾਡੀ ਕੀ ਰਹਿੰਦੀ ਹੈ ਤੁਹਾਡੀ? ਜੇਕਰ ਰੂਟੀਨ ਦੀ ਡਾਈਟ ਕਰੀਏ, ਤੁਸੀਂ 200 ਤੋਂ ਪਲੱਸ ਜਿਹੜਾ 245, 45, 245 ਦੇ ਕਰੀਬ ਤੁਸੀਂ ਜਿਹੜਾ ਵਜ਼ਨ ਚੱਕ ਲਿਆ, ਤੇ ਡਾਈਟ ਕੀ ਰਹਿੰਦੀ ਤੁਹਾਡੀ, ਡੇਲੀ ਰੂਟੀਨ ਦੀ ਡਾਈਟ ਕੀ ਹੈ?
ਡੇਲੀ ਰੂਟੀਨ ਦੀ ਡਾਈਟ ਭਾਜੀ ਨੋਰਮਲ ਆ, ਚਿਕਨ, ਐਗ, ਮਿਲਕ, ਦੁੱਧ ਵਗੈਰਾ ਲੈ ਲੈਂਦੇ ਆ ਜੀ, ਪਨੀਰ ਵਗੈਰਾ ਖਾ ਲੈਂਦੇ ਆ ਜੀ, ਕੋਈ ਫਰੂਟਸ ਵਗੈਰਾ ਹੋ ਜਾਂ ਜੂਸ ਵਗੈਰਾ ਜੀ।
ਅੱਛਾ, ਕਿੰਨੀ ਚਿਰ ਤੋਂ ਤੁਸੀਂ ਇਹ ਗੇਮ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ, ਪਾਵਰ ਲਿਫਟਿੰਗ ਦੇ ਵਿੱਚ ਕਿੰਨੀ ਚਿਰ ਤੋਂ ਪਾਰਟਿਸਿਪੇਟ ਕਰ ਰਹੇ ਹੋ ਹੁਣ ਤੱਕ? ਤੇ 47 ਦੇ ਕਰੀਬ ਤੁਹਾਡੀ ਜਿਹੜੀ ਏਜ ਹੋ ਚੁੱਕੀ ਹੈ, ਤੇ ਕਿੰਨੀ ਚਿਰ ਹੋ ਗਿਆ ਤੁਹਾਨੂੰ?
ਮੈਂ ਭਾਜੀ ਫਸਟ ਕੰਪੀਟੀਸ਼ਨ ਓਵਰਹਾਲ ਮਿਸਟਰ ਪੰਜਾਬ ਬਣਿਆ ਸੀ ਜੀ 94 'ਚ ਜੀ। ਉਸ ਟਾਈਮ ਤੋਂ ਹੀ ਮੈਂ ਕਰ ਰਿਹਾ ਤਿਆਰੀ, 92 ਤੋਂ 93 ਤੋਂ ਕਰ ਰਿਹਾ ਜੀ।
ਅੱਛਾ, ਤੁਸੀਂ ਹੁਣ ਸਟਰੋਂਗ ਮੈਨ ਦੇ ਵਿੱਚ ਪੰਜਾਬ ਸਟਰੋਂਗ ਮੈਨ ਦੇ ਵਿੱਚ ਤੁਸੀਂ ਪਹਿਲੇ ਨੰਬਰ ਤੇ ਤੁਸੀਂ ਆਏ ਹੋ, ਜੰਡਿਆਲਾ ਗੁਰੂ 'ਚ ਕੰਪੀਟੀਸ਼ਨ ਹੋਇਆ ਸੀਗਾ। ਅੱਗੇ ਕੀ ਸੋਚ ਕੀ ਰੱਖੀ, ਅੱਗੇ ਸੁਪਨਾ ਕੀ, ਅੱਗੇ ਵੀ ਅੱਗੇ ਕਿੱਥੇ ਤੱਕ ਜਾਣਾ ਚਾਹੁੰਦੇ ਹੋ? ਇਸੇ ਗੇਮ ਨੂੰ ਕੰਟੀਨਿਊ ਕਰਨਾ ਚਾਹੁੰਦੇ ਹੋ, ਨਾਲ ਕੋਈ ਹੋਰ ਵੀ ਕੁਝ ਕਰਨਾ ਚਾਹੁੰਦੇ ਹੋ ਨਾਲ?
ਸਰ, ਮੈਂ ਇੱਕ ਕੋਚ ਹਾਂ ਜੀ, ਮੈਂ ਪਲੇਅਰਸ ਤਿਆਰ ਕਰਦਾ। ਮੇਰਾ ਸਟੂਡੈਂਟ 66 ਕਲਾਸ ਦੇ ਵਿੱਚ 245 ਕਿਲੋ ਲਾ ਕੇ ਡੈਡ ਜੂਨੀਅਰ ਤੇ ਸੀਨੀਅਰ ਦੇ ਵਿੱਚ ਸਟਰੋਂਗਮੈਨ ਹਾਸਲ ਕੀਤਾ ਜੀ। ਠੀਕ ਹੈ ਜੀ। ਮੈਂ ਤਿਆਰ ਕਰਦਾ ਜੀ ਇਹਨਾਂ ਨੂੰ ਅਤੇ ਮੇਰੀ ਇਹੀ ਸੋਚ ਆ ਵੀ ਮੈਂ ਜਿੰਨੇ ਵਧੀਆ ਜਲਦ ਚੰਗੇ ਤੋਂ ਚੰਗਾ ਮੁੰਡਾ ਤਿਆਰ ਕਰਾਂ ਅਤੇ ਉਹਨਾਂ ਨੂੰ ਜਿੱਥੋਂ ਤੱਕ ਹੋ ਸਕੇ ਅਤੇ ਨਸ਼ਿਆਂ ਤੋਂ ਦੂਰ ਰੱਖੀਏ।
ਅੱਛਾ, ਲੁਧਿਆਣੇ ਵਿੱਚ ਵੀ ਹੁਣ ਤੁਸੀਂ ਲੁਧਿਆਣਾ ਰੇਲਵੇ ਸਟੇਸ਼ਨ 'ਤੇ ਪਹੁੰਚੇ ਹੋ, ਸੰਗਰੂਰ ਤੁਸੀਂ ਜਾਣਾ ਆ, ਸੰਗਰੂਰ ਤੁਸੀਂ ਰਹਿੰਦੇ ਹੋ, ਤੁਸੀਂ ਇੱਥੇ ਲੁਧਿਆਣੇ ਵਿੱਚ ਵੀ ਤੁਹਾਡੇ ਕੋਈ ਇੱਦਾਂ ਦੇ ਕੋਈ ਟੱਚ ਵਿੱਚ ਹੈਗੇ ਨੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਤੁਸੀਂ ਸਿਖਾਇਆ ਹੋਵੇ, ਮੁੰਡਿਆਂ ਨੂੰ ਸਿਖਾਇਆ ਹੋਵੇ ਪਾਵਰ ਲਿਫਟਿੰਗ ਦੇ ਵਿੱਚ, ਉਹਨਾਂ ਨੇ ਪਾਰਟੀਸਪੇਟ ਕੀਤਾ, ਲੁਧਿਆਣੇ ਵਿੱਚ ਕੋਈ ਹੈ ਕੋਈ ਮੁੰਡੇ ਇੱਦਾਂ ਦੇ?
ਨਹੀਂ ਸਰ, ਲੁਧਿਆਣੇ 'ਚ ਤਾਂ ਨਹੀਂ ਕੋਈ ਮੁੰਡਾ ਕੁੜੀ ਨਹੀਂ ਹੈਗੇ ਆ ਜੇ, ਪਰ ਲੁਧਿਆਣੇ ਦੇ ਸਾਡੇ ਨਾਲ ਮੁੰਡਾ ਕੁੜੀ ਟੱਚ 'ਚ ਜ਼ਰੂਰ ਨੇ ਜੀ, ਜ਼ਰੂਰ ਨੇ ਜੀ।
ਜ਼ਰੂਰ ਨਹੀਂ।
ਸਾਡੇ ਨਾਲ ਹੀ ਸੀ ਹੁਣ ਅਤੇ ਉਹ ਲੁਧਿਆਣੇ ਆਪਦੇ ਘਰ ਚਲੇ ਗਏ ਅਤੇ ਸਾਡੀ ਟ੍ਰੇਨ ਘੰਟੇ ਡੇਢ ਘੰਟੇ ਬਾਅਦ ਅਸੀਂ ਆਪਣੀ ਟ੍ਰੇਨ ਚੜ੍ਹਦੇ।
ਹੁਣ ਤੁਸੀਂ ਕਿੰਨੇ ਮੈਡਲ, ਹੁਣ ਤੇ ਕਾਫੀ ਮੈਡਲ ਪਏ ਆ ਇੱਥੇ ਪਏ ਆ, ਕਿਹੜੇ ਕਿਹੜੇ ਤੁਸੀਂ ਇਸ ਟਾਈਮ ਕਿੰਨੇ ਲੈ ਕੇ ਆਏ ਹੋ ਤੁਸੀਂ ਟੋਟਲ?
ਸਰ, ਮੈਂ ਆਪਣੇ ਕਲਾਸ ਦੇ ਵਿੱਚ ਡੈਡ ਦੇ ਵਿੱਚ ਸਟਰੋਂਗਮੈਨ ਹਾਸਲ ਕੀਤਾ ਜੀ। ਮੇਰੇ ਸਟੂਡੈਂਟ ਨੇ ਇਹਨੇ ਸੀਨੀਅਰ ਅਤੇ ਜੂਨੀਅਰ ਦੇ ਵਿੱਚ ਹੀ ਸਟਰੋਂਗਮੈਨ ਹਾਸਲ ਕੀਤਾ ਜੀ।
ਜੀ ਬਿਲਕੁਲ, ਸਾਡੇ ਕੋਚ ਹੈਗੇ ਨੇ, ਇਹਨਾਂ ਨਾਲ ਗੱਲਬਾਤ ਵੀ ਅਸੀਂ ਕੀਤੀ, ਇਹਨਾਂ ਜਿਹੜੇ ਸਟੂਡੈਂਟ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਕਿ ਰੇਲਵੇ ਸਟੇਸ਼ਨ ਤੇ ਪਹੁੰਚਿਆ ਤੇ ਸੰਗਰੂਰ ਚੱਲੇ ਹੋ ਤੁਸੀਂ। ਅੱਛਾ ਸਰ, ਕੀ ਨਾਮ ਕੀ ਤੁਹਾਡਾ, ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ। ਅੱਛਾ, ਕੋਚ ਸਾਹਿਬ ਤੁਹਾਡੇ ਨਾਲ ਨੇ, ਕਿੱਦਾਂ ਦਾ ਲੱਗਦਾ? ਕੋਚ ਸਾਹਿਬ ਵੀ ਹੁਣ ਕਹਿੰਦੇ ਸਟਰੋਂਗਮੈਨ ਜਿੱਤ ਕੇ ਆਏ ਨੇ ਪੰਜਾਬ ਲੈਵਲ ਦੇ ਵਿੱਚ, ਜੰਡਿਆਲਾ ਗੁਰੂ ਵਿੱਚ tournament ਹੋਇਆ ਸੀ, ਤੁਸੀਂ ਕੀ ਹਾਸਲ ਕਰਕੇ ਆਏ ਹੋ ਤੁਸੀਂ?
ਮੈਂ ਉਹਦੇ ਵਿੱਚ ਜੀ ਆਪਣਾ ਪਾਵਰ ਲਿਫਟਿੰਗ ਕੰਪੀਟੀਸ਼ਨ ਖੇਲਿਆ ਜੀ, ਜਿਹਦੇ ਵਿੱਚ ਮੈਨੇ ਡੈੱਡ ਲਿਫਟ 'ਚ ਹਿੱਸਾ ਲਿਆ ਜੀ ਆਪਣਾ 66 ਬੋਡੀ weight 'ਚ ਜੀ।
ਹਾਂ, ਅੱਛਾ ਜੀ,
66 ਬੋਡੀ weight ਦੇ ਵਿੱਚ ਮੈਨੇ ਆਪਣਾ ਫਸਟ ਪ੍ਰਾਈਜ਼ ਲਿਆ ਜੀ।
ਹਾਂ।
ਜੂਨੀਅਰ ਅਤੇ ਸੀਨੀਅਰ ਦੇ ਵਿੱਚ ਸਟਰੋਂਗਮੈਨ ਨਿਕਲਿਆ ਜੀ।
ਅੱਛਾ, ਕਿੰਨੇ ਕਿਲੋ ਭਾਰ ਚੱਕਿਆ ਤੁਸੀਂ?
ਮੈਨੇ ਆਪਣਾ 66 ਕਿਲੋ ਬੋਡੀ weight ਦੇ ਵਿੱਚ ਆਪਣਾ 245 ਡੈੱਡ ਲਿਫਟ ਮਾਰੀ ਹੈ ਜੀ।
200, 245 ਕਿਲੋ,
ਹਾਂ ਜੀ, 245।
245। ਅੱਛਾ, ਕਿੱਦਾਂ ਰਹਿੰਦਾ ਸਹਿਯੋਗ, ਕਿੱਦਾਂ ਰਹਿੰਦਾ? ਕੋਚ ਸਾਹਿਬ ਸਾਡੇ ਨਾਲ ਇੱਥੇ ਖੜੇ ਨੇ, ਤੁਹਾਡੇ ਕੋਚ ਸਾਹਿਬ ਹੈਗੇ ਨੇ, ਕਹਿੰਦੇ ਮੇਰੇ ਸਟੂਡੈਂਟ ਨੇ ਚਲੋ ਵਧੀਆ ਇੱਕ ਪ੍ਰਾਈਜ਼ ਜਿੱਤਿਆ, ਸਹਿਯੋਗ ਕਿੱਦਾਂ ਦਾ ਰਹਿੰਦਾ ਆ ਕੋਚ ਸਾਹਿਬ ਦੇ ਨਾਲ?
ਸਾਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਡੇ 40 ਸਾਲ ਤੋਂ ਪਲੱਸ 'ਚ ਹੋ ਗਏ ਸਾਡੇ ਕੋਚ ਸਾਹਿਬ ਸਾਡੇ ਇੰਨੇ ਤਕੜੇ ਆ, ਤਾਂ ਅਸੀਂ ਉਹਨਾਂ ਤੋਂ ਵੀ ਵੱਧ ਕੇ ਚੱਲਦੇ ਆ ਵੀ ਹਾਂ ਵੀ ਜਦੋਂ ਸਾਡੇ ਕੋਚ ਸਾਹਿਬ ਇੰਨੇ ਤਕੜੇ ਹੋ ਕੇ ਖੇਡ ਰਿਹਾ ਅਤੇ ਅਸੀਂ ਉਹਨਾਂ ਤੋਂ ਵੱਧ ਕੇ ਖੇਡੇ, ਕਿਉਂਕਿ ਅਸੀਂ ਤਾਂ ਨਵੀਂ ਪੀੜ੍ਹੀ ਹੈ ਜੀ।
ਤੁਹਾਡੀ ਏਜ ਕਿੰਨੀ ਹੈ ਤੁਹਾਡੀ?
ਮੇਰੀ ਏਜ 23 ਸਾਲ ਦੀ ਹੈ ਜੀ।
23 ਸਾਲ ਦੀ ਹੈ। ਅੱਛਾ ਭਾਜੀ, 23 ਸਾਲ ਦੀ ਤੁਹਾਡੀ ਉਮਰ ਆ, ਖਾਣ ਪੀਣ ਕਿੱਦਾਂ ਰਹਿੰਦਾ? ਕੋਚ ਸਾਹਿਬ ਕਹਿੰਦੇ ਮੈਂ ਤਾਂ ਚਿਕਨ ਖਾ ਲੈਣਾ, ਐਗ ਖਾ ਲੈਣਾ ਜਾਂ ਕੋਈ ਹੋਰ ਚੀਜ਼ਾਂ ਖਾ ਲੈਣਾ, ਤੁਹਾਡੀ ਡਾਈਟ ਕੀ ਹੈ?
ਦੇਖੋ ਜੀ, ਅਸੀਂ ਵੇਟ ਲਿਫਟਿੰਗ ਕਰਦੇ ਹਾਂ, ਠੀਕ ਹੈ ਜੀ, ਪਾਵਰ ਲਿਫਟਿੰਗ, ਜਿਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਹੈ, ਤਾਂ ਉਸ ਕਰਕੇ ਸਾਨੂੰ ਚਿਕਨ, ਐਗ ਵਗੈਰਾ ਬਹੁਤ ਹੀ ਜ਼ਿਆਦਾ ਖਾਣਾ ਪੈਂਦਾ ਜੀ, ਠੀਕ ਹੈ ਜੀ।
ਉਹਦੇ ਲਈ ਬਲਕਿ ਸਾਡੇ ਘਰ ਦੇ ਵੀ ਮਾੜੀ ਮੋਟੀ ਬਹੁਤ ਜ਼ਿਆਦਾ ਸਪੋਰਟ ਆ ਜੀ। ਅਗਰ ਜੇ ਘਰਦਿਆਂ ਦੀ ਸਪੋਰਟ ਆ ਤਾਂ ਅਸੀਂ ਡਾਈਟ ਵਗੈਰਾ ਖਾ ਰਹੇ ਹਾਂ ਤੇ ਤਾਂ ਇੰਨਾ ਜ਼ੋਰ ਲਾ ਰਹੇ ਹਾਂ ਜੀ।
ਅੱਛਾ, ਸੁਪਨਾ ਕੀ ਆ ਤੁਹਾਡਾ? ਅੱਗੇ ਕੀ ਬਣਨਾ ਚਾਹੁੰਦੇ ਹੋ? ਕੋਚ ਸਾਹਿਬ ਵੀ ਹੈਗੇ ਤੁਹਾਡੇ ਨਾਲ ਖੜੇ ਨੇ, ਅੱਗੇ ਸੁਪਨਾ ਕੀ ਆ? ਗੇਮ ਨੂੰ ਕੰਟੀਨਿਊ ਕਰਨਾ ਚਾਹੁੰਦੇ ਹੋ, ਹੋਰ ਮੈਡਲ, ਗੋਲਡ ਮੈਡਲ ਜਾਂ ਕਿਹੜਾ ਮੈਡਲ ਜਿੱਤਣਾ ਚਾਹੁੰਦੇ ਹੋ?
ਦੇਖੋ, ਬਾਕੀ ਇਹੀ ਹੈ ਨਾ ਜੀ, ਜੇ ਤਾਂ ਸਾਡੇ ਕਿਨੀ ਸਰਕਾਰ ਥੋੜ੍ਹੀ ਜਿਹੀ ਧਿਆਨ ਦਿੰਦੀ ਆ, ਫਿਰ ਤਾਂ ਅਸੀਂ ਅੱਗੇ ਤੋਂ ਅੱਗੇ ਵਧੀ ਜਾਵਾਂਗੇ ਜੀ। ਅਗਰ ਸਰਕਾਰ ਨਹੀਂ ਵੀ ਧਿਆਨ ਦੇਊਗੀ ਤਾਂ ਜਿਹੜੇ ਸਾਡੇ ਮੰਮੀ ਡੈਡੀ ਨੇ ਜਿੰਨੀ ਕੁ ਸਪੋਰਟ ਕਰ ਰਿਹਾ, ਅਸੀਂ ਜਿੰਨਾ ਜਿੰਨਾ ਚਿਰ ਹੋ ਸਕਦਾ ਤਾਂ ਅਸੀਂ ਆਪਣੀ ਗੇਮ ਅੱਗੇ ਵਧਾ ਕੇ ਰੱਖਾਂਗੇ ਜੀ। ਜੇ ਸਾਡੇ ਬਾਈ ਚਾਂਸ ਜੇ ਸਾਨੂੰ ਵੀ ਕੋਈ ਨੌਕਰੀ ਨਹੀਂ ਵੀ ਮਿਲਦੀ ਤਾਂ ਅਸੀਂ ਅੱਗੇ ਪਲੇਅਰ ਜ਼ਰੂਰ ਤਿਆਰ ਕਰਾਂਗੇ ਜੋ ਕਿ ਨਸ਼ਿਆਂ ਤੋਂ ਦੂਰ ਰਹਿਣ ਜੀ।
ਜੀ ਬਿਲਕੁਲ। ਅੱਛਾ, ਤੁਸੀਂ ਇੱਥੇ ਹੁਣ ਪਹੁੰਚੇ, ਲੁਧਿਆਣਾ ਪਹੁੰਚੇ ਹੋ, ਤੁਸੀਂ ਜੰਡਿਆਲਾ ਗੁਰੂ ਤੋਂ ਆਏ, ਸੰਗਰੂਰ ਤੁਸੀਂ ਜਾਣਾ ਤੁਸੀਂ, ਤੇ ਜੇਕਰ ਗੱਲ ਕਰੀਏ ਹੁਣ ਜਿਵੇਂ ਤੁਸੀਂ ਪ੍ਰਾਈਜ਼ ਤੁਸੀਂ ਜਿੱਤ ਕੇ ਆਏ ਹੋ, ਪਹਿਲਾਂ ਵੀ ਕੋਈ ਕੰਪੀਟੀਸ਼ਨ ਜਿੱਤਿਆ ਤੁਸੀਂ ਜਾਂ ਕਿਹੜੇ ਵਿੱਚ ਗੇਮ ਦੇ ਵਿੱਚ ਹਿੱਸਾ ਲਿੱਤਾ ਤੁਸੀਂ ਪਹਿਲਾਂ?
ਮੈਂ ਪਹਿਲਾਂ ਵੀ ਬਹੁਤ ਲਗਾਤਾਰ ਕੰਪੀਟੀਸ਼ਨ ਖੇਡ ਰਿਹਾ ਜੀ ਤੇ ਬਹੁਤ ਵਧੀਆ ਬੈਸਟ ਪਲੇਅਰ ਨਿਕਲ ਰਿਹਾ ਜੀ, ਤੇ ਬਾਕੀ ਉਹ ਵੀ ਮੈਂ ਆਪਣੇ ਖੇਡਾਂ ਪੱਤਰ ਪੰਜਾਬ 'ਚ ਵੀ ਮੈਂ ਖੇਡਿਆ ਜੀ।
ਉੱਥੇ ਕੀ ਲੈ ਕੇ ਆਏ?
ਉਹ 'ਚ ਵੀ ਮੇਰਾ ਗੋਲਡ ਮੈਡਲ ਹੈ ਜੀ।
ਕਿਹੜੀ ਗੇਮ?
ਫਸਟ ਪਲੇਸ ਸੀ ਪਾਵਰ ਲਿਫਟਿੰਗ 'ਚ ਜੀ।
ਕਿੰਨਾ ਵਜਨ ਚੱਕਿਆ ਸੀ?
ਉਹ 'ਚ ਵੀ ਮੈਨੇ 230 ਦੀ ਮੈਨੇ ਸਕੈਟ ਮਾਰੀ ਹੋਈ ਹੈ ਜੀ ਤੇ 100 ਪਲੱਸ ਮੈਨੇ ਬੈਂਚ ਮਾਰੀ ਹੋਈ ਆ ਕੁਆਂਟਲ ਦੀ ਤੇ ਆਪਣੇ 240 ਡੈੱਡ ਮਾਰੀ ਹੋਈ ਆ ਜੀ।
ਜੀ ਬਿਲਕੁਲ, ਸਾਡੇ ਨਾਲ ਜਿਹੜੇ ਮੁੰਡੇ ਨੇ ਇੱਥੇ ਮੌਜੂਦ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਕੋਚ ਸਾਹਿਬ ਨੇ ਇੱਕ ਇਹਨਾਂ ਦਾ ਸਟੂਡੈਂਟ ਆ ਜਿਹੜਾ ਕਿ ਇੱਥੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚੇ ਨੇ। ਇਹ ਜੰਡਿਆਲਾ ਗੁਰੂ ਦੇ ਵਿੱਚ ਕੰਪੀਟੀਸ਼ਨ ਹੋਇਆ ਸੀਗਾ, ਬੋਡੀ ਪਾਵਰ ਲਿਫਟਿੰਗ ਦਾ ਹੋਇਆ ਸੀਗਾ, ਉਹਦੇ ਵਿੱਚ ਸਟਰੋਂਗ ਮੈਨ ਇਹਨਾਂ ਨੇ ਜਿਹੜੇ ਕੋਚ ਸਾਹਿਬ ਨੇ ਜਿੱਤਿਆ ਤੇ ਨਾਲ ਜਿਹੜਾ ਇਹਨਾਂ ਦੇ ਜਿਹੜਾ ਸਟੂਡੈਂਟ ਆ ਉਹਨੇ ਵੀ ਜਿਹੜਾ ਆਪਣਾ ਕੀ ਪਹਿਲਾ ਮੈਡਲ ਲੈ ਕੇ ਹਾਸਲ ਹੋਇਆ। ਤੇ ਇਹਨਾਂ ਦਾ ਕਹਿਣਾ ਕਿ ਇਹ ਗੇਮਾਂ ਇਹਦੀ ਖੇਡਦੇ ਰਹਿਣਗੇ। ਜੇਕਰ ਗੱਲ ਕਰੀਏ ਜੰਡਿਆਲਾ ਗੁਰੂ ਦੇ ਵਿੱਚ ਇਹ ਗੇਮ ਹੋਈ ਸੀਗੀ, tournament ਹੋਇਆ ਸੀ ਪਾਵਰ ਲਿਫਟਿੰਗ ਦਾ, ਤੇ ਜਿਹੜੇ ਕੋਚ ਸਾਹਿਬ, ਇਹਨਾਂ ਕੋਚ ਸਾਹਿਬ ਤੇ ਜਿਹੜਾ ਉਹਨਾਂ ਦਾ ਸਟੂਡੈਂਟ ਆ ਇੱਥੇ ਲੁਧਿਆਣਾ ਸਟੇਸ਼ਨ ਤੇ ਪਹੁੰਚੇ ਆ ਤੇ ਇਹਨਾਂ ਨੇ ਹੁਣ ਅੱਗੇ ਸੰਗਰੂਰ ਜਾਣਾ ਸੀ। ਇਹਨਾਂ ਨਾਲ ਗੱਲਬਾਤ ਵੀ ਕੀਤੀ, ਇਹਨਾਂ ਨੇ ਨੌਜਵਾਨਾਂ ਨੂੰ ਵੀ ਇੱਕ ਅਪੀਲ ਕੀਤੀ ਆ ਕਿ ਉਹ ਆਪਣਾ ਖੇਡਾਂ ਵੱਲ ਧਿਆਨ ਦੇ, ਨਸ਼ਿਆਂ ਤੋਂ ਦੂਰ ਰਹਿਣ। ਲੁਧਿਆਣਾ ਤੋਂ Lakhwinder Singh, Dainik Savera TV.
All world open challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।